नमस्कार, स्वागत है आपका NNR news में और मैं हूं आपके साथ शालिनी। आइए बढ़ते हैं आज की बड़ी खबर।
ਜੀ, ਜਿਹੜੀ ਇਹਨਾਂ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਸੀ, ਉਹ ਕਿਸਾਨਾਂ ਦੇ ਜ਼ਬਰਦਸਤ ਵਿਰੋਧ ਦਾ ਕਰਕੇ ਇਹਨਾਂ ਨੂੰ ਵਾਪਸ ਲੈਣੀ ਪਈ ਆ ਔਰ ਕਿਸਾਨਾਂ ਦੇ ਪ੍ਰਤੀ ਇਹਨਾਂ ਦੇ ਮਨ 'ਚ ਪੂਰਾ ਗੁੱਸਾ ਵਾ। ਉਹ ਇਹਦੇ 'ਚ ਹੋ ਸਕਦਾ ਇੱਕ ਸਾਜ਼ਿਸ਼ ਵੀ ਹੋ ਸਕਦੀ ਹੈ ਜੀ। ਜ਼ਿਮੀਂਦਾਰਾਂ ਦੀ ਸੈਂਕੜੇ ਏਕੜ ਜਿਹੜੀ ਵਾਹੀਯੋਗ ਜ਼ਮੀਨ ਬਰਬਾਦ ਹੋ ਗਈ ਆ। ਇਹ ਸਿਰਫ ਬੰਨ੍ਹ ਦਾ ਸੋਚਦੇ, ਬੰਨ੍ਹ ਦੇ ਕੋਲ ਜਾਈਏ, ਸਾਡਾ ਖਾਣ ਦਾ ਕੰਮ ਬਣੂਗਾ। ਉਹ ਇਹਨਾਂ ਨੇ ਜਿਹੜਾ ਪੱਥਰ ਵੀ ਲਾਇਆ ਨਾ ਜੀ, ਪਿੱਛੇ ਤੁਸੀਂ ਦੇਖਿਆ ਹੋਣਾ ਪੱਥਰ ਡਿੱਗ ਰਿਹਾ, ਕਿਉਂ ਡਿੱਗ ਰਿਹਾ?
ਨੋਚਾਂ ਤੇ ਇੱਥੇ ਸਾਰੀਆਂ ਡਿੱਗੀਆਂ।
ਇਹਨਾਂ ਨੇ ਨਾ ਜੀ ਰੇਤਾ ਦੇ ਉੱਪਰ ਪੱਥਰ ਲਾਤਾ। ਪੱਥਰ ਲਾਉਣ ਦਾ ਮਕਸਦ, ਅੱਜ ਕੱਲ੍ਹ ਪਾਣੀ ਚੱਲ ਰਿਹਾ ਵਾ, ਪੱਥਰ ਲਾਉਣ ਪਾਂਡੋ ਦੇ ਉੱਤੇ ਜਾ ਕੇ ਟਿਕੇ, ਉਹ ਪੱਥਰ ਕੰਮ ਕਰਦਾ। ਜਿਹੜਾ ਇਹ ਪੱਥਰ ਬਾਅਦ ਚ ਲਾਉਂਦੇ ਆ, ਪੈਸੇ ਖਾਣ ਦਾ ਕੰਮ ਬਣਾਉਂਦੇ ਆ। ਰੇਤਾ ਦੇ ਉੱਤੇ ਪੱਥਰ ਲਾ ਜਾਂਦੇ, ਥੱਲਿਓਂ ਮਿੱਟੀ ਨਿਕਲਦੀ ਆ, ਪੱਥਰ ਜਿਹੜਾ ਉਹ ਥੱਲੇ ਚਲੇ ਜਾਂਦਾ।
NNR news ਤੇ ਤੁਹਾਡਾ ਸਵਾਗਤ ਹੈ। ਦਰਿਆ ਸਤਲੁਜ ਦੀ, ਦਰਿਆ ਬਿਆਸ ਦੀ ਲਗਾਤਾਰ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਕਿਉਂਕਿ ਦਰਿਆ ਸਤਲੁਜ ਨੇ ਇਸ ਵਾਰ ਤਕਰੀਬਨ ਕਾਫੀ ਟਾਈਮ, ਡੇਢ ਮਹੀਨਾ ਹੋ ਗਿਆ ਕਿ ਲਗਾਤਾਰ ਪਾਣੀ ਚੱਲ ਰਿਹਾ। ਤਾਂ ਇੱਧਰ ਦੀ ਤਸਵੀਰਾਂ ਤੁਸੀਂ ਦੇਖ ਲਓ ਕਿ ਕਾਫੀ ਲੰਮੀ ਨੋਚ ਸੀ, ਤਾਂ ਲਗਾਤਾਰ ਝੋਨਾ ਵਿੱਚ ਡਿੱਗ ਰਿਹਾ। ਹਾਲਾਤ ਬੜੇ ਚਿੰਤਾਜਨਕ ਨੇ, ਮਾੜੇ ਨੇ, ਅੱਗੇ ਤੱਕ ਢਾਹ ਲੱਗੀ ਹੋਈ ਹੈ। ਤਾਂ ਮੇਰੇ ਨਾਲ ਸਰਪੰਚ ਸਾਹਿਬ ਮੇਰੇ ਨਾਲ ਹੋਣਗੇ। ਤਾਂ ਸਰ, ਹਾਲਾਤ ਤੁਸੀਂ ਆ ਕੇ ਦੇਖੇ ਆ, ਹਾਲਾਤ ਬੜੇ ਚਿੰਤਾਜਨਕ ਹੈ। 34 ਨੰਬਰ ਬੁਰਜੀ ਸ਼ਾਇਦ ਇਹ 34 ਨੰਬਰ ਹੀ ਹੈ।
34 ਨੰਬਰ ਬੁਰਜੀ ਹੈ ਜੀ, ਇਹ ਛੋਲਿਆਂ ਦੇ ਕੋਲ।
ਅੱਗੇ ਤੱਕ ਹਾਲਾਤ ਕਿਸ ਤਰ੍ਹਾਂ ਦੇ ਆ? ਇੱਥੇ ਤਾਂ ਹਾਲਾਤ ਮਾੜੇ ਹੀ ਆ।
ਹਾਲਾਤ ਜਿਹੜੇ ਮਾੜੇ ਸਰਕਾਰਾਂ ਨੇ ਕੀਤੇ ਆ ਜੀ। ਕੋਈ ਵੀ ਇੱਥੇ ਪ੍ਰਸ਼ਾਸਨਿਕ ਅਧਿਕਾਰੀ ਸਾਰ ਲੈਣ ਨਹੀਂ ਆਉਂਦਾ, ਕੋਈ ਸੰਬੰਧਿਤ ਡਰੇਨੇਜ ਵਿਭਾਗ ਦਾ ਐਸਡੀਓ, ਐਕਸੀਅਨ ਕੋਈ ਨਹੀਂ ਆਉਂਦਾ। ਅੱਗੇ ਮਾੜੀ ਜਿਹੀ ਕੋਈ ਗੱਲ ਹੁੰਦੀ ਸੀ, ਐਕਸੀਅਨ, ਐਸਡੀਓ ਮੌਕੇ ਤੇ ਪਹੁੰਚਦੇ ਸੀ, ਡੀਸੀ ਪਹੁੰਚਦੇ ਸੀ, ਐਸਡੀਐਮ ਪਹੁੰਚਦੇ ਸੀਗੇ। ਆ 500 ਮੀਟਰ ਤੋਂ ਜ਼ਿਆਦਾ ਜਿਹੜੀ ਆ ਨੋਜ ਵੱਢ ਕੇ ਦਰਿਆ ਲੈ ਗਿਆ ਵਾ। ਸੈਂਕੜੇ ਏਕੜ ਜ਼ਮੀਨ ਜਿਹੜੀ ਉਪਜਾਊ ਜ਼ਮੀਨ ਸੀ ਕਿਸਾਨਾਂ ਦੀ, ਵਾਹੀਯੋਗ ਉਪਜਾਊ ਜ਼ਮੀਨ, ਉਹ ਲੈ ਗਿਆ। ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਬਹੁਤ ਸਾਰੇ ਪਰਿਵਾਰ ਕੀ ਸਾਰੇ ਪਰਿਵਾਰ ਇੱਥੇ ਜ਼ਿਆਦਾਤਰ ਅਜਿਹੇ ਨੇ ਜਿਨ੍ਹਾਂ ਦਾ ਦਰਿਆ ਦੇ ਅੰਦਰ ਪੈਲੀ ਆ, ਹੋਰ ਕੋਈ ਉਹਨਾਂ ਕੋਲ ਕਮਾਈ ਦਾ ਸਾਧਨ ਹੈ ਨਹੀਂ। ਜੇ ਉਹਨਾਂ ਦੀ ਜ਼ਮੀਨ ਰੁੜ੍ਹ ਗਈ, ਫਸਲ ਰੁੜ੍ਹ ਗਈ, ਉਹ ਕਿਹੜੇ ਪਾਸੇ ਜਾਣਗੇ?
ਮਾਨ ਸਰਕਾਰ ਦੇ ਵੱਡੇ ਵਾਅਦੇ ਆ। ਮਾਨ ਸਰਕਾਰ ਕਹਿੰਦੀ ਕਿ ਇਸ ਦਾ ਮੁਆਵਜ਼ਾ ਵੀ 20,000 ਰੁਪਏ ਦੇਣੇ। ਹੁਣ ਜਦੋਂ ਗਰਦੌਰੀਆਂ ਅਜੇ ਤੱਕ ਤਾਂ ਸ਼ੁਰੂ ਨਹੀਂ ਹੋਈਆਂ, ਕਿਸ ਤਰ੍ਹਾਂ ਦੇਖਦੇ ਹੋ ਸਰ?
ਉਹ ਗਰਦੌਰੀ ਜਿਹੜੀ ਕਰ ਰਹੇ ਨੇ ਜੀ ਪਟਵਾਰੀ, ਉਹ ਕਹਿੰਦੇ ਤੁਹਾਡਾ 5% ਖਰਾਬ ਹੋਇਆ, 10%। ਜਿਹੜੇ ਝੋਨੇ 'ਚ ਪਾਣੀ ਆ ਗਿਆ, 10 ਦਿਨ 15 ਦਿਨ ਪਾਣੀ ਚੱਲ ਗਿਆ, ਉਸ ਝੋਨੇ 'ਚ ਬਿਲਕੁਲ ਵੀ ਬੇਕਾਰ ਹੋ ਗਿਆ ਵਾ। ਪਰ ਜਿਹੜੇ ਪਟਵਾਰੀ ਆ, ਹੋਰ ਅਫਸਰਸ਼ਾਹੀ ਆਉਂਦੀ ਆ, ਦਾਣੇ ਭੋਰ ਕੇ ਵੇਂਹਦੀ, ਨਹੀਂ ਜੀ, ਇਹਦਾ ਤਾਂ ਨੁਕਸਾਨ ਹੀ 10% ਆ। ਇਸ ਕਰਕੇ ਜਿੱਦਾਂ ਪਿੱਛੇ ਮਾਨ ਸਾਹਿਬ ਨੇ ਕਿਹਾ ਸੀ ਮੁਰਗੀਆਂ ਦਾ ਮੁਆਵਜ਼ਾ ਦਊਂਗਾ, ਬੱਕਰੀ ਦਾ ਦਊਂਗਾ, ਅਜੇ ਤੱਕ 2023 ਦੇ ਵਿੱਚ ਆਈ ਸੀ, ਦੂਜਾ ਹੜ੍ਹ ਆਇਆ ਸੀ, ਉਹ ਕਿਸੇ ਨੂੰ ਕੋਈ ਪੈਸਾ ਨਹੀਂ ਮਿਲਿਆ। ਉਹੀ ਕੰਮ ਇਹਨਾਂ ਨੇ ਹੁਣ ਕਰਨਾ, ਲਾਰੇ ਲੱਪੇ ਲਾ ਕੇ ਟਾਈਮ ਲੰਘਾ ਰਹੇ ਆ ਜੀ ਇਹ।
ਦੇਖੋ ਜੀ, ਮੁਰਗੀਆਂ ਦੀ ਤੁਸੀਂ ਗੱਲ ਕੀਤੀ ਹੈ, ਹੁਣ ਤਾਂ ਪਸ਼ੂਆਂ ਦਾ ਮੁਆਵਜ਼ਾ ਵੀ ਕਹਿ ਤਾ, ਕਹਿੰਦੇ 50,000 ਰੁਪਏ ਉਹ ਵੀ ਦੇਵਾਂਗੇ ਅਸੀਂ।
ਕਿਸੇ ਨੂੰ ਕੁਛ ਅਜੇ ਤੱਕ ਨਾ ਤੇ ਮਿਲਿਆ ਹੀ ਜੀ, ਨਾ ਮਿਲਣ ਦੀ ਆਸ ਹੀ ਆ। ਇਹ ਫੋਕੇ ਦਾਅਵੇ ਆ, ਰਾਤ ਨੂੰ ਖਾਧੀ ਪੀਤੀ 'ਚ ਐਲਾਨ ਕਰ ਦਿੰਦੇ ਆ, ਸਵੇਰੇ ਆਪਣੇ ਬਿਆਨ ਤੋਂ ਆਪ ਹੀ ਪਲਟ ਜਾਂਦੇ ਆ।
ਦੂਜੇ ਪਾਸੇ ਤੁਸੀਂ ਦਰਿਆਵਾਂ ਤੇ ਲਗਾਤਾਰ ਕੰਮ ਕੀਤਾ, ਅੱਗੇ ਸ਼ਾਇਦ ਕਾਫੀ ਉਹ ਬੁਰਜੀ ਦਾ ਸਾਨੂੰ ਨਾਮ ਮੈਨੂੰ ਭੁੱਲ ਗਿਆ ਕੀ ਸੀ?
58 59 ਨੰਬਰ ਬੁਰਜੀ ਹੈ ਜੀ, ਪਹਿਲੇ 58 ਨੰਬਰ ਤੇ ਢਾਹ ਸੀ, ਪਿੰਡ ਕੰਨੀਆਂ ਖੁਰਦ ਜੀ।
ਉਹ ਸਰ ਵੱਡੀ ਢਾਹ ਉੱਥੇ ਲੱਗੀ ਹੋਈ ਸੀ, ਤਾਂ ਉੱਥੇ ਪ੍ਰਸ਼ਾਸਨ ਦੀ ਕਿੰਨੀ ਕੁ ਵੱਡੀ ਦੇਣ ਰਹੀ ਹੈ? ਤੁਸੀਂ ਲਗਾਤਾਰ ਰੁੱਖ ਪਾ ਰਹੇ ਸੀਗੇ।
ਪ੍ਰਸ਼ਾਸਨ ਦੀ ਕੋਈ ਦੇਣ ਨਹੀਂ ਰਹੀ ਜੀ। ਸਾਡੇ ਕੋਲ ਤਕਰੀਬਨ ਸਾਰੇ ਹੀ ਰਾਜਸੀ ਪਾਰਟੀਆਂ ਦੇ ਨੁਮਾਇੰਦੇ ਆਏ ਆ, ਸ਼ਾਹਕੋਟ ਹਲਕੇ ਨਾਲ ਸੰਬੰਧਿਤ ਵੀ ਆਏ, ਜਗਰਾਉਂ ਹਲਕੇ ਨਾਲ ਸੰਬੰਧਿਤ ਵੀ ਆਏ ਆ, ਪਰ ਉੱਥੇ ਕੋਈ ਵੀ ਸਰਕਾਰੀ ਤੌਰ ਤੇ ਉਹ ਕੰਮ ਨਹੀਂ ਚਲਵਾ ਸਕੇ। ਸਾਡੇ ਕੋਲ ਪਰਸੋਂ ਬੀਬੀ ਸਰਬਜੀਤ ਕੌਰ ਮਾਣੂੰਕੇ ਐਮਐਲਏ ਜਗਰਾਉਂ ਆਏ ਸੀ, ਕਿਉਂਕਿ ਉਹ ਜਿਹੜਾ ਜਗਰਾਉਂ ਹਲਕੇ 'ਚ ਪਿੰਡ ਪੈਂਦਾ ਵਾ, ਉਹਨਾਂ ਸਾਰੇ ਅਧਿਕਾਰੀਆਂ ਨੂੰ ਫੋਨ ਲਾਇਆ, ਡੀਸੀ, ਏਡੀਸੀ, ਐਸਡੀਐਮ, ਪਰ ਕਿਸੇ ਨੇ ਸਾਡੀ ਸਾਰ ਨਹੀਂ ਲਈ। ਅਸੀਂ ਦਰਖਤ ਵੱਢ ਕੇ ਪਾਉਂਦੇ ਆ, ਜਦੋਂ ਦਿਲ ਕਰਦਾ ਸਾਨੂੰ ਉਹ ਜੰਗਲਾਤ ਵਿਭਾਗ ਵਾਲੇ ਦਬਕਾ ਮਾਰਦੇ ਆ, ਤੁਹਾਡੇ ਤੇ ਪਰਚਾ ਕਰ ਦਿਆਂਗੇ। ਸਾਡੇ ਕੋਲ ਕੋਈ ਹੋਰ ਬਚਾਅ ਦਾ ਸਾਧਨ ਨਹੀਂ। ਅਸੀਂ ਉਹਨਾਂ ਨੂੰ ਕਿਹਾ ਵੀ ਸਾਨੂੰ ਪਰਚਾ ਕਰਾਉਣਾ ਮਨਜ਼ੂਰ ਆ, ਪਰ ਜਦੋਂ ਸਾਨੂੰ ਐਮਰਜੈਂਸੀ ਪਈ, ਅਸੀਂ ਰੁੱਖ ਵੱਢ ਕੇ ਪਾਵਾਂਗੇ, ਜੇ ਸਫੈਦੇ ਵੱਢ ਕੇ ਪਾਉਣੇ ਪਏ ਉਹ ਵੀ ਪਾਵਾਂਗੇ। ਜੇ ਅਗਰ ਤੁਸੀਂ ਸਾਨੂੰ ਨਹੀਂ ਵੱਢਣ ਦੇਣੇ, ਸਾਨੂੰ ਤੁਸੀਂ ਲਿਖਤੀ ਦੇ ਦਿਓ, ਲਿਖ ਕੇ ਵੀ ਅਸੀਂ ਰੁੱਖ ਨਹੀਂ ਵੱਢਣ ਦੇਣੇ, ਕੋਈ ਹੜ੍ਹ ਨਾਲ ਸਾਡਾ ਨੁਕਸਾਨ ਹੋ ਗਿਆ, ਤੁਸੀਂ ਜ਼ਿੰਮੇਵਾਰ ਹੋਵੋਗੇ। ਫਿਰ ਉਹ ਥੋੜ੍ਹਾ ਜਿਹਾ ਨਿਵ ਜਾਂਦੇ ਆ, ਕਹਿੰਦੇ ਕੋਈ ਨਹੀਂ, ਤੁਸੀਂ ਵੱਢ ਕੇ ਪਾ ਲਓ।
ਹਲਕਾ ਵਿਧਾਇਕ ਜਗਰਾਵਾਂ, ਉਹਨਾਂ ਦੀ ਕਿੰਨੀ ਕੁ ਵੱਡੀ ਦੇਣ ਰਹੀ, ਕਿੰਨੀ ਕੁ ਵੱਡੀ ਸ਼ਮੂਲੀਅਤ ਰਹੀ, ਕਿੰਨੀ ਕੁ ਮਦਦ ਕੀਤੀ ਉਹਨਾਂ ਨੇ?
ਉਹ ਆਏ ਜ਼ਰੂਰ, ਚਾਰ ਪੰਜ ਵਾਰੀ ਆਏ ਆ ਜੀ। ਸਾਨੂੰ ਉਹ ਆਪਣੇ ਕੋਲੋਂ ਫੰਡ ਵੀ ਦੇ ਕੇ ਗਏ, ਤੇਲ ਲਈ ਵੀ ਪੈਸੇ ਦੇ ਕੇ ਗਏ, ਪਰ ਉਹਨਾਂ ਦੀ ਕੋਈ ਸਰਕਾਰੀ ਦਰਬਾਰੇ ਉਹਨਾਂ ਨੇ ਜਿਹੜੀ ਪਹੁੰਚ ਕੀਤੀ, ਉਹਦਾ ਕੋਈ ਅਸਰ ਨਹੀਂ ਹੋਇਆ। ਕੋਈ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਆਇਆ, ਕੋਈ ਡਰੇਨੇਜ ਵਿਭਾਗ ਦਾ ਅਧਿਕਾਰੀ ਨਹੀਂ ਆਇਆ। ਇਸ ਕਰਕੇ ਸਾਨੂੰ ਗਿਲਾ ਵਾ ਥੋੜ੍ਹਾ ਜਿਹਾ, ਪਤਾ ਨਹੀਂ ਉਹ ਖਿੱਚ ਕੇ ਕਹਿੰਦੇ ਨੇਗੇ ਕਿ ਜਾਂ ਉਹਨਾਂ ਦੀ ਕੋਈ ਅੱਗੇ ਮੰਨੀ ਨਹੀਂ ਜਾਂਦੀ।
ਦੇਖੋ ਜੀ, ਇੱਕ ਹੋਰ ਗੱਲ ਆ, ਆਮ ਆਦਮੀ ਪਾਰਟੀ ਦੇ ਲੀਡਰ ਆ, ਜੇਕਰ ਕੋਈ ਵੀ ਲੀਡਰ ਆਉਂਦਾ ਤਾਂ ਹੈਂਡ ਫ੍ਰੀ ਫੋਨ ਕਰਕੇ ਗੱਲ ਕਰਦਾ, ਲਓ ਜੀ, ਪਰ ਫਲਾਣੇ ਅਧਿਕਾਰੀ ਨੂੰ ਅਸੀਂ ਫੋਨ ਲਾਤਾ। ਤਾਂ ਇਸ ਤਰ੍ਹਾਂ ਦਾ ਕਦੀ ਹੋਇਆ ਕਿ ਫੋਨ ਲਾਇਆ ਹੋਵੇ ਤੇ ਅਧਿਕਾਰੀ ਪਹੁੰਚਿਆ ਨਾ ਹੋਵੇ?
ਨਹੀਂ, ਹੈਂਡ ਫ੍ਰੀ ਕਰਕੇ ਕਦੇ ਫੋਨ ਨਹੀਂ ਲਾਇਆ ਜੀ। ਸਾਡੇ ਕਲੇਰ ਸਾਹਿਬ ਆਏ ਸੀ ਇੱਕ ਦੋ ਵਾਰੀ, ਉਹ ਜਿਹਨੂੰ ਵੀ ਫੋਨ ਕਰਦੇ ਰਹੇ, ਹੈਂਡ ਫ੍ਰੀ ਕਰਕੇ ਕਰਦੇ ਰਹੇ। ਔਰ ਉਦੋਂ ਐਸਡੀਐਮ ਵਗੈਰਾ ਵੀ ਆਏ, ਉਹਨਾਂ ਦੇ ਕਹਿਣ ਤੇ ਥੋੜ੍ਹਾ ਉਹਨਾਂ ਦੇ ਕੰਨ ਤੇ ਜੂੰ ਵੀ ਸਰਕੀ, ਪਰ ਉਹ ਵੀ ਆਇਆਂ ਦਾ ਕੋਈ ਫਾਇਦਾ ਨਹੀਂ, ਗੇੜਾ ਮਾਰ ਕੇ ਚਲੇ ਗਏ, ਸਾਨੂੰ ਕੀ ਫਾਇਦਾ ਜੀ ਉਹਨਾਂ ਦਾ।
ਦੂਜੇ ਪਾਸੇ ਜੇਕਰ ਤੁਸੀਂ ਬੀਤੇ ਦਿਨੀ, ਮੈਂ ਤੁਹਾਡੀ ਇੱਕ ਨਿਊਜ਼ ਵੀ ਦੇਖੀ ਸੀ ਕਿ ਇੱਕ ਬੰਨ੍ਹ ਟੁੱਟਣ ਦਾ ਖਦਸ਼ਾ ਹੈ, ਤਾਂ ਪਾਣੀ ਹੁਣ ਘਟਿਆ ਹੈ, 40,000 ਕਿਊਸਕ ਪਾਣੀ ਇੱਕ ਦੋ ਦਿਨਾਂ 'ਚ, ਇੱਕ ਦੋ ਪੜਾਵਾਂ 'ਚ ਇੱਕੋ ਵਾਰ ਦੁਬਾਰਾ ਵੀ ਆ ਸਕਦਾ ਹੈ, ਤਾਂ ਕਿੰਨਾ ਕੁ ਖਤਰਾ ਉੱਥੇ ਹੋ ਸਕਦਾ ਹੈ?
ਜਿੰਨਾ ਪਾਣੀ ਘਟਦਾ ਨਾ ਜੀ, ਸਾਡੇ ਪਿਛਲੇ 4, 5, 6 ਦਿਨ ਤੋਂ ਜ਼ਬਰਦਸਤ ਉੱਥੇ ਢਾਹ ਲੱਗੀ ਆ। ਉੱਥੇ ਕੋਈ 75 75, 80 80 ਫੁੱਟ ਲੈ ਗਿਆ ਜੀ ਖਿੱਚ ਕੇ। ਦਰਿਆ ਜਿਹੜਾ ਢਾਹ ਲੈ ਗਈ ਇੰਨੀ ਜ਼ਮੀਨ ਖਿੱਚ ਕੇ, ਉਪਜਾਊ ਜ਼ਮੀਨ ਸੀ ਕਿਸਾਨਾਂ ਦੀ, ਔਰ ਸਿਰਫ ਉੱਥੋਂ ਆਪਣੀ 300 ਫੁੱਟ ਰਹਿ ਗਈ ਆ। ਜੇ ਉੱਥੇ ਦੁਬਾਰਾ ਪਾਣੀ ਆਉਂਦਾ ਵਾ ਤੇ ਪੂਰੇ ਹਾਲਾਤ ਹੜ੍ਹ ਦੇ ਬਣਨਗੇ ਜੀ। ਉਹਦੇ ਨਾਲ ਇੱਕ ਭਾਰੀ ਨੁਕਸਾਨ ਹੋਵੇਗਾ। ਉੱਥੋਂ ਸ਼ਾਹਕੋਟ, ਮਲਸੀਆਂ, ਲੋਹੀਆਂ, ਬਹੁਤ ਲੰਮਾ ਏਰੀਆ ਜਿਹੜਾ ਉਹ ਇਹਦੀ ਲਪੇਟ 'ਚ ਆਏਗਾ ਜੀ।
ਦੇਖੋ ਜੀ, ਦੂਜੇ ਪਾਸੇ ਲੋਕ ਲਗਾਤਾਰ ਸਰਕਾਰ ਤੇ ਵੱਡੇ ਇਲਜ਼ਾਮ ਲਾਇਆ, ਰੋਸ ਆ ਸਰਕਾਰ ਪ੍ਰਤੀ, ਕਹਿੰਦੇ ਕਿ ਇਹਨਾਂ ਨੇ ਜਾਣ ਬੁੱਝ ਕੇ ਹੜ੍ਹ ਲਿਆਂਦੇ ਆ, ਹੜ੍ਹ ਆਉਣੇ ਨਹੀਂ ਸੀ, ਸੈਂਟਰ ਗਵਰਨਮੈਂਟ ਦਾ ਨਾਮ ਪਾ ਰਿਹਾ। ਇਸ 'ਚ ਕਿੰਨੀ ਕੁ ਗੱਲ ਲੱਗਦਾ ਸੱਚੀ ਹੈ, ਕਿਉਂਕਿ ਤੁਸੀਂ ਦਰਿਆਵਾਂ ਤੇ ਲਗਾਤਾਰ ਕੰਮ ਕੀਤਾ ਹੈ?
ਹੋ ਸਕਦਾ ਜੀ, ਜਿਹੜੀ ਇਹਨਾਂ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਸੀ, ਉਹ ਕਿਸਾਨਾਂ ਦੇ ਜ਼ਬਰਦਸਤ ਵਿਰੋਧ ਦਾ ਕਰਕੇ ਇਹਨਾਂ ਨੂੰ ਵਾਪਸ ਲੈਣੀ ਪਈ ਆ, ਔਰ ਕਿਸਾਨਾਂ ਦੇ ਪ੍ਰਤੀ ਇਹਨਾਂ ਦੇ ਮਨ 'ਚ ਪੂਰਾ ਗੁੱਸਾ ਵਾ। ਇਹਦੇ 'ਚ ਹੋ ਸਕਦਾ ਇੱਕ ਸਾਜ਼ਿਸ਼ ਵੀ ਹੋ ਸਕਦੀ ਹੈ ਜੀ।
ਦੂਜੇ ਪਾਸੇ ਪਪੂਲਰਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਰਿਹਾ ਜੀ। ਹੁਣ ਆਪਾਂ ਇਸ ਥਾਂ ਤੇ ਦੇਖੀਏ ਵੀ ਇਹ ਜਿਹੜੀ ਬੁਰਜੀ ਹੈ, ਇੱਕ ਲੰਮੀ ਤੁਸੀਂ ਦੇਖੀ ਹੋਊਗੀ, ਤਕਰੀਬਨ 500 ਮੀਟਰ ਅੱਗੇ ਤੱਕ ਸੀ ਇਹ।
ਜੀ, ਜੀ।
ਤਾਂ ਹੁਣ ਇੱਥੋਂ ਕੋਈ ਪ੍ਰਸ਼ਾਸਨ ਅਧਿਕਾਰੀ ਨਹੀਂ ਪਹੁੰਚਿਆ, ਕੋਈ ਸੁਣਵਾਈ ਨਹੀਂ ਹੋਈ।
ਜੀ।
ਪ੍ਰਸ਼ਾਸਨ ਅਧਿਕਾਰੀ ਨਾਲ ਗੱਲਬਾਤ ਹੋਈ, ਉਹ ਕਹਿੰਦੇ ਵੀ ਜਦੋਂ ਥੋੜ੍ਹਾ ਜਿਹਾ ਦੂਰ ਬੰਨ੍ਹ ਤੋਂ 50 ਕੁ ਮੀਟਰ ਰਹਿ ਜੇ ਤੇ ਕਹਿੰਦਾ ਅਸੀਂ ਉਦੋਂ ਪਹੁੰਚਦੇ ਹਾਂ। ਤੇ ਫਿਰ ਸਰ, ਇਸ ਤੋਂ ਆਪਾਂ ਕੀ ਸਮਝ ਸਕਦੇ ਹਾਂ?
ਇਹਨਾਂ ਨੂੰ ਕਿਸਾਨਾਂ ਨਾਲ ਕੋਈ ਨਹੀਂ ਗਾ ਜੀ। ਜ਼ਿਮੀਂਦਾਰਾਂ ਦੀ ਸੈਂਕੜੇ ਏਕੜ ਜਿਹੜੀ ਵਾਹੀਯੋਗ ਜ਼ਮੀਨ ਬਰਬਾਦ ਹੋ ਗਈ ਆ। ਇਹ ਸਿਰਫ ਬੰਨ੍ਹ ਦਾ ਸੋਚਦੇ, ਬੰਨ੍ਹ ਦੇ ਕੋਲ ਜਾਈਏ, ਸਾਡਾ ਖਾਣ ਦਾ ਕੰਮ ਬਣੂਗਾ। ਉਹ ਇਹਨਾਂ ਨੇ ਜਿਹੜਾ ਪੱਥਰ ਵੀ ਲਾਇਆ ਨਾ ਪਿੱਛੇ, ਤੁਸੀਂ ਦੇਖਿਆ ਹੋਣਾ ਪੱਥਰ ਡਿੱਗ ਰਿਹਾ, ਕਿਉਂ ਡਿੱਗ ਰਿਹਾ?
ਨੋਟਾਂ ਤੇ ਇੱਥੇ ਸਾਰੀਆਂ ਡਿੱਗੀਆਂ।
ਇਹਨਾਂ ਨੇ ਨਾ ਜੀ ਰੇਤਾ ਦੇ ਉੱਪਰ ਪੱਥਰ ਲਾ ਤਾ। ਪੱਥਰ ਲਾਉਣ ਦਾ ਮਕਸਦ, ਅੱਜ ਕੱਲ੍ਹ ਪਾਣੀ ਚੱਲ ਰਿਹਾ ਵਾ, ਪੱਥਰ ਲਾਉਣ, ਪਾਂਡੋ ਦੇ ਉੱਤੇ ਜਾ ਕੇ ਟਿਕੇ, ਉਹ ਪੱਥਰ ਕੰਮ ਕਰਦਾ। ਜਿਹੜਾ ਇਹ ਪੱਥਰ ਬਾਅਦ ਚ ਲਾਉਂਦੇ ਆ, ਪੈਸੇ ਖਾਣ ਦਾ ਕੰਮ ਬਣਾਉਂਦੇ ਆ। ਰੇਤਾ ਦੇ ਉੱਤੇ ਪੱਥਰ ਲਾ ਜਾਂਦੇ, ਥੱਲਿਓਂ ਮਿੱਟੀ ਨਿਕਲਦੀ ਆ, ਪੱਥਰ ਜਿਹੜਾ ਉਹ ਥੱਲੇ ਚਲੇ ਜਾਂਦਾ ਵਾ।
ਇਹ ਦੇਖੋ ਸਰ, ਮੁੱਦੇ ਬਹੁਤ ਹੈ ਇਸ ਵਾਰ, ਕਿਸਾਨ ਦੁਖੀ ਹੈ, ਹੜ੍ਹ ਪੀੜਤਾਂ ਨੂੰ ਮੁਆਵਜ਼ਾ ਨਹੀਂ ਮਿਲਿਆ। ਦੂਜੇ ਪਾਸੇ ਜੇਕਰ ਗੱਲ ਕਰੀਏ ਤੇ ਕਿਹੜੇ ਘਰ ਬਾਰਿਸ਼ ਨਾਲ ਡਿੱਗ ਗਏ ਸੀ, ਉਹਨਾਂ ਨੂੰ ਕੁਝ ਨਹੀਂ ਮਿਲਿਆ। ਤੁਸੀਂ ਆਪਣੇ ਯੂਨੀਅਨ ਦੇ ਨਾਲ ਇਸ ਸੰਬੰਧ 'ਚ ਕੋਈ ਗੱਲ ਕਰੋਗੇ?
ਹਾਂ, ਅਸੀਂ ਯੂਨੀਅਨ ਵੱਲੋਂ ਇਹਦੇ ਮੁੱਦਾ ਉਠਾਵਾਂਗੇ ਜੀ, ਐਸਡੀਐਮ ਸਾਹਿਬ, ਡੀਸੀ ਸਾਹਿਬ ਨੂੰ ਮਿਲਾਂਗੇ। ਪਰ ਸਰਕਾਰ ਦਾ ਵੇਖੋ ਇਹੀ ਇੱਕੋ ਹੀ ਕੰਮ ਹੈ ਵੀ ਜੇ ਵੀ ਕੋਈ ਇਹਨਾਂ ਦੇ ਖਿਲਾਫ ਬੋਲਦਾ, ਉਹਨੂੰ ਦਬਾਇਆ ਜਾਵੇ। ਇਹਨਾਂ ਕੋਲ ਦੇਣ ਲੈਣ, ਵੇਖੋ, ਅਸੀਂ ਮੰਗਣਾ ਕਿਹਦੇ ਕੋਲ? ਸਰਕਾਰ ਕੋਲ ਮੰਗਣਾ ਨਾ ਜੀ। ਜਿਹੜੀ ਮੌਜੂਦਾ ਸਰਕਾਰ ਆ, ਉਹਦੇ ਕੋਲੋਂ ਹੀ ਹਰ ਇੱਕ ਮੰਗ ਅਸੀਂ ਕਰਨੀ ਆ। ਭਾਵੇਂ ਰੁੱਖ ਲੁੜ੍ਹ ਗਿਆ, ਪਪੂਲਰ, ਸਫੈਦਾ ਬਹੁਤ ਜ਼ਿਆਦਾ ਬਰਬਾਦ ਹੋ ਗਿਆ ਜੀ, ਜਿਹੜਾ ਦਰਿਆ ਦੇ ਵਿੱਚ ਲੱਗਿਆ ਸੀ, ਬਹੁਤ ਕੀਮਤੀ ਰੁੱਖ ਸੀਗੇ, ਪਰ ਉਹਦਾ ਸਰਕਾਰ ਅਜੇ ਤੱਕ, ਪਟਵਾਰੀ ਸਾਹਿਬ ਆਏ ਸੀਗੇ, ਉਹ ਕਹਿੰਦੇ ਜੀ ਰੁੱਖਾਂ ਦਾ ਸਾਨੂੰ ਕੋਈ ਉੱਤੋਂ ਹਦਾਇਤ ਨਹੀਂ ਆਈ, ਨਾ ਰੁੱਖਾਂ ਦਾ ਕੁਝ ਮਿਲੂਗਾ ਜੀ।
ਸੱਤਾਧਾਰੀ ਸਰਕਾਰ, ਮੌਜੂਦਾ ਸਰਕਾਰ ਜੇਕਰ ਦੇਖਿਆ ਜਾਵੇ ਤਾਂ ਹੜ੍ਹ ਪੀੜਤਾਂ ਲਈ ਕੀ ਦੇਣਾ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜੀ?
ਹਰ ਫਰੰਟ ਤੇ ਫੇਲ ਹੈ ਜੀ। ਆਮ ਆਦਮੀ ਪਾਰਟੀ ਦੀ ਮਾਨ ਸਰਕਾਰ ਹਰ ਫਰੰਟ ਤੇ ਫੇਲ ਹੋਈ ਆ। ਸਾਨੂੰ ਨਹੀਂ ਆਸ, ਜਿੱਦਾਂ ਇਹਨਾਂ 2023 ਵਿੱਚ ਕੀਤਾ ਸੀ, ਮੇਰਾ ਖਿਆਲ ਉਸੇ ਤਰੀਕੇ ਨਾਲ ਇਹ ਟਾਈਮ ਲੰਘਾਉਣਗੇ। ਮੈਨੂੰ ਇਹਨਾਂ ਤੋਂ ਬਹੁਤੀ ਆਸ ਨਹੀਂ, ਪਰ ਜੇ ਦੇ ਦੇਣ ਤੇ ਬਹੁਤ ਵਧੀਆ ਗੱਲ, ਅਸੀਂ ਉਹਨਾਂ ਦਾ ਜਿਹੜਾ ਧੰਨਵਾਦ ਕਰਾਂਗੇ ਜੇ ਕਿਸਾਨਾਂ ਨੂੰ ਇਹ ਯੋਗ ਮੁਆਵਜ਼ਾ ਦਿੰਦੇ ਆ ਤੇ ਘੱਟੋ ਘੱਟ ਘੱਟੋ ਘੱਟ 50,000 ਰੁਪਏ ਝੋਨੇ ਦਾ ਚਾਹੀਦਾ ਜੀ।
ਐਲਾਨ ਵੱਡੇ ਕਰਤੇ ਆ ਜੀ ਉਹਨਾਂ ਨੇ।
ਜੇ ਕਿਸੇ ਦੇ ਪਪੂਲਰ ਸਫੈਦੇ ਲੁੜ੍ਹੇ, ਲੱਖ 2 ਲੱਖ ਰੁਪਏ ਦਾ, ਜ਼ਿਆਦਾ ਦਾ ਨੁਕਸਾਨ, 2-2 ਲੱਖ ਰੁਪਏ ਘੱਟੋ ਘੱਟ ਇਹਨਾਂ ਨੂੰ ਪਪੂਲਰ ਜਿਹੜੇ ਤਿਆਰ ਸੀ ਰੁੜ੍ਹ ਗਏ ਆ, ਸਫੈਦੇ, ਉਹਦੀ ਵੱਖਰੀ ਗਿਰਦਾਵਰੀ ਕਰਾ ਕੇ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਅਸੀਂ ਮੰਗ ਕਰਦੇ ਸਰਕਾਰ ਕੋਲੋਂ।
ਬਹੁਤ ਬਹੁਤ ਧੰਨਵਾਦ ਜੀ।
Thank you, thank you.
ਤਾਂ ਇੱਕ ਕਿਸਾਨ ਆਗੂ ਮੇਰੇ ਨਾਲ ਸੀ, ਤਸਵੀਰਾਂ ਬੜੀਆਂ ਦਰਦਨਾਕ ਨੇ। ਇੱਧਰ ਤੁਸੀਂ ਦੇਖ ਲਓ ਕਿ ਵੱਡੀ ਢਾਹ ਲੱਗੀ ਹੈ। ਤੁਸੀਂ ਇਹ ਤਸਵੀਰ ਦੇਖ ਲਓ ਕਿ ਇੱਥੇ ਹੁਣ ਤੇੜ ਪਈ ਹੋਈ ਹੈ, ਹੁਣ ਇੰਨਾ ਹਿੱਸਾ ਇਹ ਦਰਿਆ ਦੇ ਵਿੱਚ ਡਿੱਗ ਜਾਣਾ। ਤਾਂ ਇੱਧਰ ਵੀ ਲਗਾਤਾਰ ਪਾਣੀ 40,000 ਕਿਊਸਕ ਤੱਕ ਦਰਿਆ ਦੇ ਵਿੱਚ ਹੋਰ ਵੀ ਆ ਸਕਦਾ, ਇਹ ਵੀ ਅਪਡੇਟ ਹੈ। ਜੋ ਭਾਖੜਾ ਦੇ ਫਲੱਡ ਗੇਟ ਨੇ 2-2 ਫੁੱਟ ਤੱਕ ਉਹ ਖੁੱਲ੍ਹ ਗਏ ਨੇ ਤੇ ਕਿਸੇ ਵੀ ਟਾਈਮ ਪਾਣੀ ਦਰਿਆ ਸਤਲੁਜ ਚ ਵੱਧ ਸਕਦਾ ਹੈ। ਤਕਰੀਬਨ ਅੱਜ ਸ਼ਾਮ ਤੱਕ ਇਸ ਜਗ੍ਹਾ ਤੇ ਪਾਣੀ ਦੀ ਬੜ੍ਹਤ ਜ਼ਰੂਰ ਹੋਵੇਗੀ। ਤਾਂ ਅਗਲੀ ਅਪਡੇਟ ਲੈ ਕੇ ਹਾਜ਼ਰ ਹੋਵਾਂਗਾ। ਦੇਖਦੇ ਰਹੋ NNR news. Cameraman Sonu ਦੇ ਨਾਲ ਹਰਦੀਪ।